ਦੇਖੋ, ਛੋਟੇ ਹੁੰਦੇ ਸੀ ਨਾ ਜੀ, ਤੇ ਅਸੀਂ ਇੱਕ ਚੀਜ਼ ਸੁਣੀ ਸੀ ਕਿ ਹਿੰਦੁਸਤਾਨ ਦੇ ਵਿੱਚ ਐਮਰਜੈਂਸੀ ਲੱਗੀ ਹੈ, ਪਰ ਅੱਜ ਉਹ ਐਮਰਜੈਂਸੀ ਪੰਜਾਬ 'ਚ ਲੱਗੀ ਹੋਈ ਵੇਖਨੇ ਆ। ਪੂਰੇ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਸਭ ਕਾਰਜਕਰਤਾ ਨੂੰ ਹਾਊਸ ਅਰੈਸਟ ਕੀਤਾ ਜਾ ਰਿਹਾ। ਉਹ ਹਾਊਸ ਅਰੈਸਟ ਕਿਉਂ ਕੀਤਾ ਜਾ ਰਿਹਾ? ਕੋਈ ਪੂਰਵ ਐਮਐਲਏ ਹੈ, ਕੋਈ ਪੂਰਵ ਐਮਪੀ ਹੈ, ਉਹ ਜਿੱਥੇ ਵੀ ਕੋਈ ਜਾ ਰਿਹਾ, ਰਸਤੇ 'ਚ ਉਹਨੂੰ ਗ੍ਰਿਫਤਾਰ ਕਰ ਲਿਆ ਜਾ ਰਿਹਾ। ਇਹਦਾ ਪਿੱਛੇ ਕਾਰਨ ਕੀ ਹੈ? ਕਾਰਨ ਹੈ ਕਿ ਭਾਰਤੀ ਜਨਤਾ ਪਾਰਟੀ ਕੇਂਦਰ ਸਰਕਾਰ ਦੀਆਂ ਯੋਜਨਾਵਾਂ ਨੂੰ ਕੈਂਪ ਲਗਾ ਕੇ ਲੋਕਾਂ ਨੂੰ ਦੇ ਰਹੀ ਹੈ। ਔਰ ਮੈਂ ਸਮਝਦਾ ਹਾਂ ਕਿ ਇਹ ਇੱਕ ਸੇਵਾ ਦਾ ਕਾਰਜ ਸੀ ਕਿ ਹਰ ਗਰੀਬ ਨੂੰ ਉਹਦਾ ਅਧਿਕਾਰ ਮਿਲ ਸਕੇ। ਜੋ ਭਾਈ ਨਰਿੰਦਰ ਭਾਈ ਮੋਦੀ ਜੀ ਦੁਆਰਾ ਸਕੀਮਾਂ ਚੱਲ ਰਹੀਆਂ ਨੇ ਲੋਕਾਂ ਦੀ ਭਲਾਈ ਲਈ, ਜਿਹਦੇ ਵਿੱਚ ਜੇ ਕਿਸੇ ਗਰੀਬ ਦਾ ਮਕਾਨ ਡਿੱਗ ਰਿਹਾ ਜਾਂ ਖਰਾਬ ਹੋ ਗਿਆ, ਡਿੱਗਣ ਵਾਲਾ ਹੈ, ਜੇ ਉਸ ਨੂੰ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਵਿੱਚ ਪੈਸੇ ਮਿਲ ਜਾਣ, ਕਿਸੇ ਭੈਣ ਦਾ ਘਰ ਬਣ ਜਾਏ, ਕਿਸੇ ਭਰਾ ਦਾ ਘਰ ਬਣ ਜਾਏ, ਕਿਆ ਇਹ ਗਲਤ ਕੰਮ ਹੈ? ਕਿਸੇ ਲੇਬਰ ਨੂੰ, ਲੇਬਰ ਦਾ ਕੰਮ ਕਰਨ ਵਾਲੇ ਨੂੰ ਵਿਸ਼ਵਕਰਮਾ ਯੋਜਨਾ ਦੇ ਤਹਿਤ ਉਹਨੂੰ ਟੂਲ ਕਿੱਟ ਮਿਲ ਜਾਏ, ਤਾਂ ਕਿਆ ਇਹ ਆਪਣਾ ਅਪਰਾਧ ਹੈ? ਕਿਸਾਨ ਨੂੰ ਉਹਦੀ ਕਿਸਾਨ ਨਿਧੀ ਜਿਹਦੀ ਬੰਦ ਹੋ ਗਈ ਹੈ ਜਾਂ ਜਿਹਨੂੰ ਨਹੀਂ ਮਿਲੀ, ਉਹ ਕਿਸਾਨ ਨਿਧੀ ਦਾ ਪੈਸਾ ਉਹਨੂੰ ਵਿਚਾਰੇ ਨੂੰ ਮਿਲਣਾ ਸ਼ੁਰੂ ਹੋ ਜਾਏ, ਕਿਆ ਇਹ ਜੋ ਆਪਣਾ ਅਪਰਾਧ ਹੈ? ਕਿਆ ਆਯੁਸ਼ਮਾਨ ਕਾਰਡ ਬਣਾ ਰਹੇ ਹੈ, ਇੱਕ ਤਾਂ ਆਯੁਸ਼ਮਾਨ ਕਾਰਡ ਬਣ ਰਿਹਾ ਜਿਹੜਾ ਪੰਜ ਲੱਖ ਵਾਲਾ ਔਰ ਇੱਕ ਆਯੁਸ਼ਮਾਨ ਕਾਰਡ ਦਸ ਸਾਲ ਵਾਲਾ। ਕੋਈ ਗਰੀਬ ਜਿਹੜਾ ਸੱਤਰ ਸਾਲ ਤੋਂ ਉੱਪਰ ਹੈ, ਬਜ਼ੁਰਗ ਹੈ, ਉਹਦਾ ਜੇ ਆਯੁਸ਼ਮਾਨ ਕਾਰਡ ਦੇ ਦੁਆਰਾ ਉਹਦਾ ਫ੍ਰੀ ਇਲਾਜ ਹੋ ਰਿਹਾ ਹੈ ਔਰ ਸਰਕਾਰ ਉਹਦੀ ਸੁਵਿਧਾ, ਭਾਰਤੀ ਜਨਤਾ ਪਾਰਟੀ ਉਹਦੀ ਸੁਵਿਧਾ ਕੈਂਪਾਂ ਦੇ ਦੁਆਰਾ ਉਹ ਲੋਕਾਂ ਨੂੰ ਦੇਣ ਜਾ ਰਹੀ ਹੈ, ਤਾਂ ਕਿਆ ਇਸ ਗੱਲ ਦਾ ਅਪਰਾਧ ਹੈ? ਜੇ ਅਪਰਾਧ ਨਹੀਂ ਹੈ ਤਾਂ ਫਿਰ ਇਹ ਇਸ ਤਰ੍ਹਾਂ ਦੀ ਕਾਇਰਾਨਾ ਹਰਕਤਾਂ ਕਿਉਂ? ਇਹਦੇ ਪਿੱਛੇ ਹੈ ਸਿਸੋਦੀਆ, ਜਿਹੜਾ ਉਹਦਾ ਇੱਕ ਵਕਤਵਯ ਸੀ ਅੱਜ ਤੋਂ ਦੋ ਤਿੰਨ ਦਿਨ ਪਹਿਲਾਂ ਕਿ ਪੰਜਾਬ ਦੇ ਵਿੱਚ ਅਰਾਜਕ ਦਾ ਮਾਹੌਲ ਬਣਾ ਦਿਓ, ਪੰਜਾਬ ਦੇ ਵਿੱਚ ਇੱਕ ਅਘੋਸ਼ਿਤ ਐਮਰਜੈਂਸੀ ਲਗਾ ਦਿਓ, ਪੰਜਾਬ ਦੇ ਵਿੱਚ ਪੰਜਾਬ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਉਹਨਾਂ ਨੂੰ ਹਾਊਸ ਅਰੈਸਟ ਕਰੋ, ਉਹਨਾਂ ਨੂੰ ਡਰਾਓ, ਉਹਨਾਂ ਨੂੰ ਧਮਕਾਓ, ਤਾਂ ਕਿ ਉਹ ਜਨਤਾ ਦੀਆਂ ਸੇਵਾਵਾਂ ਲਈ ਅੱਗੇ ਨਾ ਆ ਸਕਣ। ਮੈਨੂੰ ਇੱਕ ਗੱਲ ਪੁੱਛਣਾ ਚਾਹੁੰਦਾ, ਅੱਜ ਮੇਰੇ ਪ- ਪੰਜਾਬ ਪੁਲਿਸ ਦੇ ਮੁਲਾਜ਼ਮ ਵੀ ਆਏ, ਮੇਰੇ ਐਸਐਚਓ ਸਾਹਿਬ ਵੀ ਆਏ, ਉਹਨਾਂ ਨੇ ਵੀ ਵਰਦੀ ਜਦੋਂ ਪਾਈ ਸੀ ਤੇ ਇੱਕ ਸ- ਕਸਮ ਚੁੱਕੀ ਸੀ ਕਿ ਜਨਤਾ ਦੀ ਸੇਵਾ ਲਈ ਇਹ ਵਰਦੀ ਜਿਹੜੀ ਹੈ ਉਹ ਮੈਂ ਪਾ ਰਿਹਾ, ਔਰ ਅਸੀਂ ਵੀ ਉਹੀ ਕੰਮ ਕਰ ਰਹੇ ਹਾਂ, ਜਨਤਾ ਦੀ ਸੇਵਾ ਕਰ ਰਹੇ ਹਾਂ, ਤਾਂ ਫਿਰ ਕਿਆ ਅਪਰਾਧ ਹੈ? ਕਿਉਂ ਹੈ ਹਾਊਸ ਅਰੈਸਟ? ਅੱਜ ਮੈਂ ਇਸ ਚੀਜ਼ ਦੀ ਕੜੇ ਸ਼ਬਦਾਂ 'ਚ ਨਿਖੇਧੀ ਕਰਨਾ ਜੋ ਅੱਜ ਇਹ ਕਾਇਰਾਨਾ ਹਰਕਤ ਅੱਜ ਇਹਨਾਂ ਨੇ ਕੀਤੀ ਹੈ, ਔਰ ਮੈਂ ਸਮਝਣਾ ਕਿ ਆਮ ਆਦਮੀ ਪਾਰਟੀ ਨੇ ਆਪਣੇ ਪੈਰਾਂ ਤੇ ਕੁਹਾੜੀ ਮਾਰੀ ਹੈ। ਇਹ ਜਿਹੜਾ ਕੰਮ ਉਹਨਾਂ ਨੇ ਸ਼ੁਰੂ ਕੀਤਾ, ਇਹਦਾ ਇੱਕ ਭਵਯ ਅੰਦੋਲਨ ਚੱਲੇਗਾ ਔਰ ਇਹਨਾਂ ਦੀਆਂ ਚੂਲਾਂ ਹਿਲਾ ਕੇ ਰੱਖ ਦੇਗਾ। ਮੇਰੇ ਕੈਂਪਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਕੈਂਪ ਲੱਗ ਰਹੇ, ਪਿਛਲੇ ਡੇਢ ਮਹੀਨੇ ਤੋਂ ਲੱਗ ਰਹੇ ਜੀ, ਮੈਂ ਸਭ ਆਪ ਦੇ ਮਾਧਿਅਮ ਨਾਲ ਦੱਸਾਂ ਕਿ ਪਿਛਲੇ ਡੇਢ ਮਹੀਨੇ ਤੋਂ ਇਹ ਕੈਂਪ ਲੱਗ ਰਹੇ ਨੇ ਔਰ ਉਹਦੇ ਵਿੱਚ ਲਗਭਗ ਪਠਾਨਕੋਟ ਜ਼ਿਲ੍ਹੇ ਦੇ ਵਿੱਚ ਪੰਜ ਹਜ਼ਾਰ ਤੋਂ ਵੱਧ ਲੋਕਾਂ ਨੇ ਇਸ ਸੁਵਿਧਾ ਦਾ ਲਾਭ ਲਿਆ।
ਔਰ ਜੇ ਉਹਨਾਂ ਨੇ ਸੁਵਿਧਾ ਲਾਭ ਲਿਆ ਹੈ, ਤੇ ਇਹਦਾ ਮਤਲਬ ਹੈ ਕਿ ਪਿਛਲੇ ਸਾਢੇ ਤਿੰਨ ਸਾਲ ਤੋਂ ਇੱਥੋਂ ਦੀ ਜਿਹੜੀ ਸਰਕਾਰ ਹੈ, ਉਹ ਲੋਕਾਂ ਤੱਕ ਇਹ ਸੁਵਿਧਾਵਾਂ ਨਹੀਂ ਦੇ ਪਾ ਰਹੀ ਸੀ। ਔਰ ਇਸ ਕਾਰਨ ਹੀ ਭਾਰਤੀ ਜਨਤਾ ਪਾਰਟੀ ਨੇ ਉਪਰਾਲਾ ਕੀਤਾ ਕਿ ਜਨਤਾ ਦੇ ਦੁਆਰੇ ਜਾ ਕੇ ਉਹਨਾਂ ਕੋਲ ਬਿਨਾਂ ਪੈਸਾ ਲਿੱਤੇ ਹੋਏ ਉਹਨਾਂ ਦਾ ਕੰਮ ਕਰਨਾ, ਉਹਨਾਂ ਨੂੰ ਉਹ ਸੁਵਿਧਾ ਉਪਲਬਧ ਕਰਾਣੀ ਹੈ। ਔਰ ਬਸ ਇਸੇ ਗੱਲ ਦੀ ਅੱਜ ਪੀੜਾ ਜਿਹੜੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਹੋਏਗੀ। ਔਰ ਮੈਂ ਸਮਝਣਾ ਕਿ ਅੱਜ ਇਹ ਭਾਰਤੀ ਜਨਤਾ ਪਾਰਟੀ ਨਾਲ ਕਰਦੇ ਪਏ ਆ, ਕੱਲ ਨੂੰ ਇਹਨਾਂ ਕਾਂਗਰਸ ਵਾਲੇ ਨਾਲ ਵੀ ਇਹੀ ਕੰਮ ਕਰਨਾ। ਔਰ ਇਹ ਇੱਕ ਅੰਦੋਲਨ ਇਸ ਸਰਕਾਰ ਦੇ ਖਿਲਾਫ ਅੱਜ ਤੋਂ ਸ਼ੁਰੂ ਹੋਏਗਾ ਔਰ ਉਦੋਂ ਤੱਕ ਰਹੇਗਾ ਜਦੋਂ ਤੱਕ ਇਹਨਾਂ ਨੂੰ ਅਸੀਂ ਦੜਾ ਨਹੀਂ ਦਿੰਦੇ। ਔਰ ਖਾਸ ਕਰਕੇ ਜਿਹੜੀ ਸਰਕਾਰ ਭਗਵੰਤ ਮਾਨ ਦੀ ਹੈ, ਉਹ ਭਗਵੰਤ ਮਾਨ ਦੀ ਸਰਕਾਰ ਨਹੀਂ ਹੈ, ਉਹ ਠੇਕੇ ਤੇ ਦੇ ਦਿੱਤੀ ਸਿਸੋਦੀਆ ਔਰ ਕੇਜਰੀਵਾਲ ਨੂੰ।
ਪੱਤਰਕਾਰੋ ਵੀਰੋ, ਤੁਹਾਡਾ ਇੱਥੇ ਆਉਣ ਤੇ ਸਭ ਦਾ ਬਹੁਤ ਬਹੁਤ ਸਵਾਗਤ ਕਰਦਾ ਹਾਂ। ਅੱਜ ਭਾਰਤੀ ਜਨਤਾ ਪਾਰਟੀ ਦੇ ਜੋ ਵੀ ਲੀਡਰਸ਼ਿਪ ਹੈ ਪੰਜਾਬ ਦੇ ਅੰਦਰ, ਮੈਂ ਆਪਣੇ ਜ਼ਿਲ੍ਹੇ ਦੀ ਗੱਲ ਕਰਾਂਗਾ, ਸਾਡੇ ਜ਼ਿਲ੍ਹਾ ਦੇ ਪ੍ਰਧਾਨ ਜਿਨ੍ਹਾਂ ਦੇ ਘਰ ਦੇ ਬਾਹਰ ਅਸੀਂ ਖੜੇ ਹਾਂ, ਉਹਨਾਂ ਨੂੰ ਹਾਊਸ ਅਰੈਸਟ ਪੰਜਾਬ ਪੁਲਿਸ ਨੇ ਕੀਤਾ ਹੈ ਸਰਕਾਰ ਦੇ ਨਾਲ। ਭਾਰਤੀ ਕੇਂਦਰ ਸਰਕਾਰ ਦੀਆਂ ਜੋ ਵੀ ਗਰੀਬ ਕਲਿਆਣ ਯੋਜਨਾ ਹੈ, ਜਿਨ੍ਹਾਂ ਦੇ ਨਾਲ ਗਰੀਬਾਂ ਦਾ ਕਲਿਆਣ ਹੋਣ ਜਾ ਹੋਣ ਜਾ ਰਿਹਾ ਹੈ, ਉਹ ਯੋਜਨਾ ਜਿਹੜੀ ਪੰਜਾਬ ਸਰਕਾਰ ਲਾਗੂ ਨਹੀਂ ਕਰ ਰਹੀ, ਜਿਨ ਸਾਰੇ ਸੁਵਿਧਾ ਕੇਂਦਰ ਜਿੱਥੇ ਸਕੀਮਾਂ ਲਾਗੂ ਹੋਣੀਆਂ ਸੀਗੀਆਂ, ਉਹ ਬੰਦ ਕਰਤੇ ਆ। ਇੱਕ ਇੱਕ ਸਕੀ- ਇੱਕ ਇੱਕ ਸੁਵਿਧਾ ਕੇਂਦਰ ਰਹਿਣ ਤਾਂ ਪੰਜਾਹ ਪੰਜਾਹ ਪਿੰਡਾਂ ਦੇ ਪਿੱਛੇ ਲੋਕਾਂ ਨੂੰ ਕੰਮ ਨਹੀਂ ਹੋ ਰਹੇ। ਤਾਂ ਭਾਰਤੀ ਜਨਤਾ ਪਾਰਟੀ ਨੇ ਇਹ ਫੈਸਲਾ ਲਿਆ ਵੀ ਭਾਰਤੀ ਜਨਤਾ ਪਾਰਟੀ ਆਪਣੇ ਤੌਰ ਤੇ ਨਿਸ਼ੁਲਕ, ਬਿਨਾਂ ਕੋਈ ਪੈਸਾ ਲਏ, ਮੈਂ ਬਾਰ-ਬਾਰ ਕਹਿ ਰਿਹਾ, ਬਿਨਾਂ ਕੋਈ ਪੈਸਾ ਲਏ ਗਰੀਬਾਂ ਲਈ ਜਿਹੜੀਆਂ ਮੋਦੀ ਸਰਕਾਰ ਨੇ ਜੋ ਸਕੀਮਾਂ ਭੇਜੀਆਂ ਹਨ, ਚਾਹੇ ਆਯੁਸ਼ਮਾਨ ਯੋਜਨਾ ਹੈ, ਚਾਹੇ ਕਿਸਾਨ ਸਨਮਾਨ ਨਿਧੀ ਯੋਜਨਾ ਹੈ, ਚਾਹੇ ਮਜ਼ਦੂਰਾਂ ਦੇ ਹੱਕ ਈ ਸ਼ਰਮ ਦੀ ਯੋਜਨਾ ਹੈ, ਚਾਹੇ ਮਕਾਨ ਬਣਾਉਣ ਦੀ ਯੋਜਨਾ ਹੈ, ਸ਼ੌਚਾਲਿਆ ਬਣਾਉਣ ਦੀ ਯੋਜਨਾ ਹੈ, ਉਜਵਲ ਯੋਜਨਾ ਹੈ, ਇਸ ਤਰ੍ਹਾਂ ਦੀਆਂ ਅਨੇਕ ਯੋਜਨਾ, ਸੈਂਕੜੇ ਯੋਜਨਾ ਜਿਨ੍ਹਾਂ ਦਾ ਲੋਕ ਲਾਭ ਨਹੀਂ ਲੈ ਪਾ ਰਹੇ, ਪੰਜਾਬ ਸਰਕਾਰ ਉਹਨਾਂ ਦਾ ਸਹਿਯੋਗ ਨਹੀਂ ਕਰ ਰਹੀ। ਪਾਰਟੀ ਨੇ ਫੈਸਲਾ ਲਿਆ ਕਿ ਆਪਣੇ ਕਾਰਜਕਰਤਾ ਭੇਜ ਕਰਕੇ, ਆਪਣਾ ਲੈਪਟਾਪ, ਆਪਣਾ ਸਾਰਾ ਸੁਵਿਧਾ ਸਮਾਨ ਦੇ ਕਰਕੇ ਪਿੰਡਾਂ ਵਿੱਚ ਕੈਂਪ ਲਗਾਈਏ ਔਰ ਲੋਕਾਂ ਨੂੰ ਨਿਸ਼ੁਲਕ ਉਹ ਸੁਵਿਧਾ ਦਾ ਫਾਇਦਾ ਮਿਲ ਸਕੇ, ਲੋਕਾਂ ਦੀ ਰਜਿਸਟ੍ਰੇਸ਼ਨ ਕਰੀਏ। ਤਾਂ ਉਹ ਕੰਮ ਚੱਲ ਰਿਹਾ ਪਿਛਲੇ ਦੋ ਢਾਈ ਮਹੀਨੇ ਤੋਂ। ਕੱਲ ਪੰਜਾਬ ਸਰਕਾਰ ਨੇ ਪੁਲਿਸ ਫੋਰਸ ਉਹ ਸਭ ਕੈਂਪ ਬੰਦ ਕਰਾਤੇ। ਅੱਜ ਵੀ ਲੱਗਣਾ ਸੀਗਾ, ਅੱਜ ਵੀ ਪੁਲਿਸ ਫੋਰਸ ਭੋਆ ਵਿਧਾਨ ਸਭਾ ਦੇ ਭਰਿਆ ਲਾੜੀ 'ਚ ਲੱਗਿਆ ਸੀ। ਮੈਂ ਗਿਆ ਉੱਥੇ, ਘੱਟੋ ਘੱਟ ਪੰਜਾਬ ਪੁਲਿਸ ਦੀਆਂ ਪੰਜਾਹ ਸੱਠ ਜਿਪਸੀਆਂ ਔਰ ਬੱਸਾਂ ਫੋਰਸ ਲੈ ਕੇ ਪਹੁੰਚ ਗਈਆਂ ਵੀ ਇਹ ਕੈਂਪ ਨਹੀਂ ਲੱਗਣ ਦੇਣਾ, ਜਿਹੜੇ ਗਰੀਬਾਂ ਦੇ ਭਲਾਈ ਦੇ ਕੰਮ ਹੈ, ਇਹ ਸਰਕਾਰ ਕਹਿੰਦੀ ਮੈਂ ਨਹੀਂ ਕਰਨ ਦੇਣੇ। ਔਰ ਅਸੀਂ ਉਸ ਦਾ ਵਿਰੋਧ ਕਰਨੇ ਆ, ਇਸ ਸਰਕਾਰ ਤੋਂ ਮੰਗ ਕਰਨੇ ਆ। ਇਹ ਸਰਕਾਰ ਜਿਸ ਦੀ ਲੋਕਾਂ ਨੇ ਚੁਣਾਵ ਬੜੇ ਚਾਅ ਨਾਲ ਕੀਤਾ ਸੀ, ਪੰਜਾਬ ਦੇ ਅੰਦਰ ਇਤਿਹਾਸ ਪੈਦਾ ਕੀਤਾ ਸੀ ਬਾਨਵੇਂ ਐਮਐਲਏ ਦੇ ਕਰਕੇ ਉਸਲੇ, ਔਰ ਅੱਜ ਇਹ ਸਰਕਾਰ, ਉਹੀ ਸਰਕਾਰ ਗਰੀਬਾਂ ਨੇ ਜਿੰਨਾ ਕੁਝ ਕੀਤਾ ਇਹਦੇ ਵਾਸਤੇ, ਉਹ ਗਰੀਬ ਵਿਰੋਧੀ ਆ। ਜੋ ਵਾਅਦੇ ਕੀਤੇ, ਇੱਕ ਵਾਅਦਾ ਨਹੀਂ ਪੂਰਾ ਕੀਤਾ ਔਰ ਗਰੀਬਾਂ ਦੇ ਲੋਕੋ ਜਿਹੜੇ ਕੇਂਦਰ ਸਰਕਾਰ ਤੋਂ ਉਹਨਾਂ ਨੂੰ ਲਾਭ ਮਿਲਣ ਵਾਲੇ ਆ, ਉਹ ਵੀ ਨਹੀਂ ਲੈਣ ਦੇਣ ਜਾ ਰਹੀ। ਇਸ ਲਈ ਅਸੀਂ ਸਭ ਲੋਕ ਇਸ ਗੱਲ ਦਾ ਪੁਰਜੋਰ ਵਿਰੋਧ ਕਰਦੇ ਹਾਂ ਔਰ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਆਪਣੀ ਫੋਰਸ ਹਟਾਏ। ਜਿਹੜੇ ਅਸੀਂ ਗਰੀਬਾਂ ਦੇ ਭਲਾਈ ਦੇ ਕੰਮ ਜੋ ਦਿੱਤੇ ਗਏ ਆ, ਉਹ ਕਰ ਰਹੇ ਆ, ਉਹ ਸਾਨੂੰ ਕਰਨ ਦੇ, ਔਰ ਜਿਹੜੀ ਇਹ ਫੋਰਸ ਜੋ ਲਗਾਈ ਹੈ, ਇਸ ਦਾ ਵਿਰੋਧ ਕਰਦੇ ਹਾਂ। ਧੰਨਵਾਦ।
ਜ਼ਿਲ੍ਹਾ ਪਠਾਨਕੋਟ ਚ ਕਿਹੜੇ ਕਿਹੜੇ ਲੀਡਰ ਨੇ ਹਾਊਸ ਅਰੈਸਟ ਕੀਤੀ ਹੋਇਆ ਬੀਜੇਪੀ?
ਜ਼ਿਲ੍ਹਾ ਪਠਾਨਕੋਟ ਦੇ ਅੰਦਰ ਸਾਡੇ ਜ਼ਿਲ੍ਹਾ ਪ੍ਰਧਾਨ ਜੀ ਜਿੱਥੇ ਖੜੇ, ਇਹ ਹਾਊਸ ਅਰੈਸਟ ਹੈ। ਦੂਸਰੇ ਸੀਮਾ ਭੈਣ ਜੀ ਜਿੱਥੇ ਹਲਕੇ 'ਚ ਜਿਵੇਂ ਐਕਸ ਐਮਐਲਏ ਸਾਡੇ ਜਿੱਥੇ ਹਲਕੇ 'ਚ ਕੈਂਪ ਲੱਗਣਾ ਸੀਗਾ, ਉਹ ਸਭ ਹਾਊਸ ਅਰੈਸਟ ਕੀਤੇ। ਅਸੀਂ ਗਏ ਤੇ ਫੋਰਸ ਉੱਥੋਂ ਆਉਣ ਨਹੀਂ ਦੇ ਰਹੀ। ਅਸੀਂ ਉਹਨਾਂ ਨੂੰ ਸੱਚ ਝੂਠ ਬੋਲ ਕੇ ਵੀ ਜਿਹੜੇ ਘਰ ਅਸੀਂ ਨਹੀਂ ਕੁਝ ਕਰਾਂਗੇ, ਉੱਥੋਂ ਨਿਕਲ ਕੇ ਆਏ। ਜੋ ਵੀ ਲੀਡਰ ਹੈ, ਸਾਡੇ ਪੰਜਾਬ ਪ੍ਰਧਾਨ ਜੀ ਆ, ਉੱਥੇ ਰੋਕੇ ਵੇ ਜੰਮੂ, ਉੱਥੇ ਚੰਡੀਗੜ੍ਹ ਦੇ ਅੰਦਰ। ਇਸੇ ਤਰ੍ਹਾਂ ਜੋ ਵੀ ਲੀਡਰਸ਼ਿਪ, ਮੈਂ ਆਪਣੇ ਜ਼ਿਲ੍ਹੇ ਦੀ ਗੱਲ ਕਰਾਂ, ਜ਼ਿਲ੍ਹਾ ਪ੍ਰਧਾਨ ਹੈ, ਬਾਕੀ ਬਾਡੀ ਦੇ ਲੋਕ ਕਿਸੇ ਨੂੰ ਕੋਈ ਕੰਮ ਕਰ ਦਿੱਤਾ। ਮੈਂ ਪੁਲਿਸ ਵੀਰਾਂ ਦਾ ਥੋੜਾ ਸਵਾਗਤ ਕਰ ਅਹ ਧੰਨਵਾਦ ਕਰਨਾ ਵੀ ਇਹਨਾਂ ਨੇ ਸਾਡੇ ਨਾਲ ਜ਼ਿਆਦਤੀ ਨਹੀਂ ਕੀਤੀ, ਕਈ ਜਗ੍ਹਾ ਜ਼ਿਆਦਤੀ ਵੀ ਹੋਈ ਹੈ। ਤੋ ਇੱਕ ਅੱਛਾ ਕੰਮ ਕਰਨ ਤੋਂ ਰੋਕਿਆ ਜਾ ਰਿਹਾ, ਇਸ ਦਾ ਹੀ ਵਿਰੋਧ। ਧੰਨਵਾਦ।